ਤੇ ਇੱਕ ਸਫੇਦ ਰੰਗ ਦੀ ਕਾਰ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਦੀ ਲਾਸ਼ ਮਿਲਣ ਨਾਲ ਹੜਕੰਪ ਮਚ ਗਿਆ। ਇਲਾਕਾ ਵਾਸੀਆਂ ਨੇ ਤੁਰੰਤ ਇਸ ਦੀ ਸੂਚਨਾ ਦਿੱਤੀ ਤੇ ਜਦੋਂ ਪੁਲਿਸ ਵੱਲੋਂ ਆ ਕੇ ਗੱਡੀ ਨੂੰ ਖੋਲ੍ਹਿਆ ਗਿਆ ਤਾਂ ਸਭ ਦੇ ਹੋਸ਼ ਉੱਡ ਗਏ। ਦਰਅਸਲ ਇਸ ਪੁਲਿਸ ਮੁਲਾਜ਼ਮ ਦੀ ਲਾਸ਼ ਗੱਡੀ ਦੀ ਕੰਡਕਟਰ ਸੀਟ ਤੇ ਪਈ ਸੀ, ਜਿਸ ਤੇ ਕਿ ਕੱਪੜੇ ਨਹੀਂ ਪਾਏ ਹੋਏ ਸੀ। ਅਰਧ-ਨਗਨ ਅਵਸਥਾ 'ਚ ਇਸ ਦੀ ਲਾਸ਼ ਬਰਾਮਦ ਹੋਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅਤੇ ਲੋਕਾਂ ਵੱਲੋਂ ਹੁਣ ਕਈ ਤਰ੍ਹਾਂ ਦੇ ਸ਼ੰਕੇ ਜ਼ਾਹਿਰ ਕੀਤੇ ਜਾ ਰਹੇ ਨੇ। ਹਾਲਾਂਕਿ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਜੇਕਰ ਇਹ ਨੌਜਵਾਨ ਕੰਡਕਟਰ ਸੀਟ ਤੇ ਬੈਠਾ ਸੀ ਤਾਂ ਆਖਿਰ ਡਰਾਈਵਰ ਸੀਟ ਤੇ ਕੌਣ ਬੈਠਾ ਸੀ, ਜੋ ਮੁਲਜ਼ਮ ਨੂੰ ਮ੍ਰਿਤਕ ਅਵਸਥਾ ਵਿੱਚ ਛੱਡ ਕੇ ਫਰਾਰ ਹੋ ਗਿਆ। ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਮੌਜੂਦ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਲਿਆ। ਕਾਰ ਵਿੱਚੋਂ ਪੁਲਿਸ ਨੂੰ ਇੱਕ ਬੈਗ ਬਰਾਮਦ ਹੋਇਆ, ਜਿਸ ਵਿੱਚੋਂ ਇਹ ਪਤਾ ਲੱਗਿਆ ਕਿ ਇਹ ਨੌਜਵਾਨ ਪੰਜਾਬ ਪੁਲਿਸ ਦੇ ਜੀਆਰਪੀ ਦਾ ਮੁਲਾਜ਼ਮ ਸੀ, ਜਿਸ ਦੀ ਕਿ ਹੁਣ ਲਾਸ਼ ਬਰਾਮਦ ਹੋਈ ਹੈ। ਦਰਅਸਲ ਇਹ ਪੂਰਾ ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਡੀਆਰਐਮ ਆਫਿਸ ਦੇ ਨਜ਼ਦੀਕ ਸੜਕ ਤੇ ਇੱਕ ਸਫੇਦ ਰੰਗ ਦੀ ਕਾਰ ਖੜੀ ਸੀ, ਜਿਸ ਵਿੱਚ ਕਿ ਇਸ ਪੁਲਿਸ ਮੁਲਾਜ਼ਮ ਦੀ ਲਾਸ਼ ਬਰਾਮਦ ਹੋਈ ਹੈ। ਹਾਲਾਂਕਿ ਹੁਣ ਇਸ ਦੀ ਲਾਸ਼ ਬਰਾਮਦ ਹੋਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਪੁਲਿਸ ਮੁਲਾਜ਼ਮ ਦੀ ਹੱਤਿਆ ਕੀਤੀ ਗਈ ਹੈ ਜਾਂ ਫਿਰ ਇਸ ਮੌਤ ਪਿੱਛੇ ਕੋਈ ਹੋਰ ਕਾਰਨ ਹੋ ਸਕਦਾ ਹੈ। ਹਾਲਾਂਕਿ ਫਿਲਹਾਲ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਕਾਰਵਾਈ ਕਰਨ ਦੀ ਗੱਲ ਆਖੀ ਹੈ।
ਸਰ, ਜਿਹੜੀ ਆ ਡੈੱਡ ਬੋਡੀ ਮਿਲੀ ਸਰ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ?
ਹਲ ਕਰੀ ਜਾਂਦੇ ਆ।
ਸਰ, ਕੀ ਨਾਮ ਵਗੈਰਾ ਕੁਝ ਪਤਾ ਲੱਗਿਆ ਜੀ?
ਪਤਾ ਲੱਗਾ ਸਰ ਕਿੱਥੋਂ ਦਾ ਜੀ?
ਕਿੱਥੋਂ ਦਾ ਕਿੱਥੋਂ ਦਾ
ਇਹ ਦਾ ਨਾਮ ਵਰਿੰਦਰ ਸਿੰਘ ਹੈ ਜੀ।
ਤੇ ਕਿੱਥੋਂ ਦੇ ਨੇ ਸਰ, ਕੁਝ ਪਤਾ ਲੱਗਾ ਜੀ?
I card Goniana side, Lakhi Singh ਦਾ ਪਿੰਡ ਆ ਉੱਧਰਲੀ ਸਾਈਡ।
ਸਰ, ਹੁਣ ਕੀ ਕਾਰਵਾਈ?
ਹਾਲਾਤਾਂ 'ਚ ਮਿਲੀ ਹੈ, ਕੀ ਲੱਗਦਾ ਕਿ ਇਹ ਡੈੱਡ ਬੋਡੀ ਕਿਵੇਂ ਪਈ ਹੈ ਮਤਲਬ?
ਤੁਹਾਡੇ ਸਾਹਮਣੇ ਇਹ ਹਾਲੇ ਕਰੀ ਜਾਂਦੇ ਆ ਜੀ।
ਸਰ, ਇੱਕ ਪੁਲਿਸ ਮੁਲਾਜ਼ਮ ਆ ਜੀ ਇੱਕ।
ਹਾਂਜੀ, ਪੁਲਿਸ ਮੁਲਾਜ਼ਮ ਜੀਆਰਪੀ ਚ ਪੋਸਟਡ ਨੇ, ਮਤਲਬ ਯੂਨਿਟ ਦੇ ਬੰਦੇ ਵੀ ਆ।
ਇਹ ਕਿੰਨੀ ਦੇਰ ਤੋਂ ਗੱਡੀ ਖੜੀ ਭਾਜੀ?
ਇਹ ਤਾਂ ਪੁੱਛਦੇ ਆ ਇਹਨਾਂ ਤੋਂ ਜਿਹੜੇ ਜਿਹੜੇ ਉਹ ਢਾਬੇ ਵਾਲੇ ਆ, ਉਹ ਦੱਸ ਰਹੇ ਆ ਕਾਫੀ ਦੇਰ ਤੋਂ ਖੜੀ।
ਸ਼ੁਰੂਆਤੀ ਜਾਂਚ ਤੋਂ ਕੀ ਲੱਗਦਾ ਸਰ?
ਦੇਖੋ ਜੀ, ਹੁਣ ਡੈਥ ਦੇ ਕਾਰਨ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਆ। ਬਾਕੀ ਚੈੱਕ ਕਰ ਰਹੇ ਆ ਜੀ ਗੱਡੀ।
ਸਰ, ਜਿਸ ਤਰ੍ਹਾਂ ਡੈੱਡ ਬੋਡੀ ਪਈ ਹੋਈ ਹੈ, ਲੱਗਦਾ ਵੀ ਕੋਈ ਛੱਡ ਕੇ ਗਿਆ ਇਹਨੂੰ?
ਬਾਕੀ ਵਸਤੂ ਨਾ ਹੋਵੇ।
ਕਿਸ ਹਾਲਾਤਾਂ 'ਚ ਲੱਗਦੀ ਹੈ ਸਰ ਡੈੱਡ ਬੋਡੀ ਪਈ ਹੋਈ ਜਿਹੜੀ ਆ?
ਜਿਸ ਤਰ੍ਹਾਂ ਇਹ ਡੈੱਡ ਬੋਡੀ ਪਈ ਹੈ।
ਸਰ, ਕਿੱਥੋਂ ਦਾ ਰਹਿਣ ਵਾਲਾ ਪਤਾ ਲੱਗਾ ਕੋਈ ਸਰ?
ਰਸਤਾ ਭਾਈ ਗੋਨਿਆਣਾ ਸਾਈਡ ਦਾ ਤਾਂ ਬਾਕੀ।
ਗੁਨਾਨਾ ਸਾਈਡ ਦਾ ਜੀ।
ਹਾਲਾਂਕਿ ਹੁਣ ਇਸ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਕਈ ਤਰ੍ਹਾਂ ਦੇ ਸ਼ੰਕੇ ਜ਼ਾਹਿਰ ਕੀਤੇ ਜਾ ਰਹੇ ਨੇ ਕਿ ਕਾਰ ਵਿੱਚ ਮਿਲੇ ਮ੍ਰਿਤਕ ਮੁਲਾਜ਼ਮ ਨੇ ਆਖਿਰ ਕੱਪੜੇ ਕਿਉਂ ਨਹੀਂ ਪਾਏ ਹੋਏ ਸੀ, ਕਿਉਂ ਉਸ ਦੀ ਲਾਸ਼ ਕੰਡਕਟਰ ਸੀਟ ਤੇ ਪਈ ਸੀ, ਕੀ ਇਹ ਮੌਤ ਕੋਈ ਕੁਦਰਤੀ ਮੌਤ ਹੈ ਜਾਂ ਫਿਰ ਇਸ ਪੁਲਿਸ ਜਵਾਨ ਦਾ ਕਤਲ ਕੀਤਾ ਗਿਆ ਹੈ। ਕਈ ਤਰ੍ਹਾਂ ਦੀਆਂ ਸ਼ੰਕਾਵਾਂ ਅਤੇ ਸੰਸੇ ਜ਼ਾਹਰ ਕੀਤੇ ਜਾ ਰਹੇ ਨੇ ਕਿ ਇਹ ਕੋਈ ਇਰਾਦਤਨ ਕਤਲ ਸੀ ਜਾਂ ਫਿਰ ਇਸ ਨੂੰ ਕੁਦਰਤੀ ਮੌਤ ਦੱਸਿਆ ਜਾਵੇ। ਫਿਲਹਾਲ ਇਹ ਪੁਲਿਸ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ, ਜਦਕਿ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰਨ ਵਿੱਚ ਜੁਟ ਗਈ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.